ਆਹ ਜਗ੍ਹਾ ਤੋਂ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਬਾਈ ਚਾਰ ਕਿਲੋਮੀਟਰ ਰਹਿ ਗਿਆ। ਬਾਕੀ ਜਗ੍ਹਾ ਦੇਖੋ ਕਿੰਨੀ ਸੋਹਣੀ ਆ, ਹਰਿਆਲੀ ਚਾਰੇ ਪਾਸੇ ਆ, ਨਦੀ ਵਹਿੰਦੀ ਆ। ਇਹੋ ਜਿਹੇ ਰਸਤੇ ਆ ਬਾਈ ਹੇਮਕੁੰਟ ਸਾਹਿਬ। ਆ ਦੇਖ ਲਓ, ਐਵੇਂ ਨਦੀ ਚੱਲਦੀ ਆ। ਉਹ ਲੰਘ ਜਾਓ, ਲੰਘ ਜਾਓ, ਲੰਘ ਜਾਓ। ਆ ਵੀਡੀਓ ਬਣਾਉਣ ਲੱਗੇ ਵੇ ਆ ਬਾਈ, ਸੈਲਫੀਆਂ ਲੈਂਦੇ ਆ। ਮੈਂ ਸੈਲਫੀ ਲੈਣ ਲੱਗੇ ਵੇ ਆ ਬਾਈ। ਉਹ ਪੁਲ ਗਿਰਿਆ ਵਾ ਕੋਈ ਟੁੱਟ ਕੇ ਵਿੱਚ ਉਹਦੇ।
ਇੱਕ ਮਿੰਟ ਯਾਰ, ਰੋਕ ਲਓ ਮਾੜਾ ਜਿਹਾ।
ਰੋਕ ਲਓ, ਰੋਕ ਲਓ, ਖੜ ਜਾਓ ਵੀਰ। ਠੀਕ ਆ, ਓਕੇ। ਥੱਕਿਆ ਤਾਂ ਨਹੀਂ ਵੀਰ? ਠੀਕ ਆ ਵੀ। ਉਰੇ ਖੜ ਜਾਓ, ਮੁੰਡੇ ਕਹਿੰਦੇ ਫੋਟੋ ਖਿੱਚਣੀ ਅਸੀਂ। ਮੈਂ ਖਿੱਚ- ਹੋਟਲ ਇੱਕ ਹੋਰ ਆ ਗਿਆ, ਨਿਊ ਰਿਵਰ ਪੁਆਇੰਟ। ਚਾਹ। ਹਾਂ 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 ਬੈਠੋ ਆ ਕੇ, ਗਲੂਕੋਜ਼ ਪਿਲਾਉਂਦੇ ਆ ਤੁਹਾਨੂੰ। ਹੋਰ ਕਿਆ, ਬੈਠੋ ਬੈਠੋ ਬੈਠੋ। ਆਹ ਪੁਲ ਤੋਂ ਬਾਈ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਤਿੰਨ ਕਿਲੋਮੀਟਰ ਰਹਿ ਗਏ ਆ। ਦੇਖੋ ਕਿੰਨੀ ਸੋਹਣੀ ਜਗ੍ਹਾ ਆ, ਨਦੀ ਵਹਿੰਦੀ ਆ, ਅਲਕਨੰਦਾ ਨਦੀ ਵਹਿੰਦੀ ਆ।
ਹਵਾ ਦੇਖ ਕਿੰਨੀ ਵਧੀਆ ਚੱਲਦੀ ਉਰੇ।
ਪਰ ਪੁਲ ਲੱਗਿਆ ਵਾ, ਪੁਰਾਣਾ ਪੁਲ ਆ ਫੱਟਿਆਂ ਦਾ, ਜਿਹਦੇ ਵੱਲੋਂ ਲੰਘ ਰਹੇ ਆ।
ਚਲੋ ਚਲੋ, ਪੁਲ ਕੋ ਨਹੀਂ ਖੜ ਸਕਦੇ ਨੇ।
ਨਦੀ ਬਹੁਤ ਤੇਜ਼ ਚੱਲਦੀ ਆ। ਫੱਟਿਆਂ ਦਾ ਪੁਰਾਣਾ ਪੁਲ ਹੋਣ ਕਰਕੇ ਬਾਈ ਖੜਨ ਨਹੀਂ ਦਿੰਦੇ ਜ਼ਿਆਦਾ ਦੇਰ ਪੁਲ ਪਰ। ਆ ਇੱਕ ਹੋਰ ਹੋਟਲ ਆ ਗਿਆ ਗੋਬਿੰਦ ਧਾਮ ਤੋਂ ਚਾਰ ਕਿਲੋਮੀਟਰ ਪਿੱਛੇ। ਸਾਰਾ ਕੁਝ ਮਿਲਦਾ ਹੈ। ਜੇ ਘੋੜੀ ਕਰਨੀ ਹੈ, ਘੋੜੀ ਵੀ ਕਰ ਸਕਦੇ ਆ ਕਿਰਾਏ ਪਰ। ਕਿੰਨਾ ਕਿਰਾਇਆ ਵੀਰ? ਚਾਰ ਸੌ, ਚਾਰ ਸੌ ਕਿਰਾਇਆ।
ਚਾਰ ਕਿਲੋਮੀਟਰ।
ਕਿੰਨਾ ਉਰੇ ਉਹ ਘੋੜੀ ਦਾ?
ਘੋੜੀ ਖਾਲੀ ਨਹੀਂ ਹੈ।
ਅੱਛਾ, ਖਾਲੀ ਨਹੀਂ ਹੈ। ਪਤਾ ਨਹੀਂ ਕਹਿੰਦਾ ਕਿੰਨਾ। ਬਾਂਸ ਦੀ ਸੋਟੀ ਬਾਈ ਜ਼ਰੂਰ ਨਾਲ ਲੈ ਕੇ ਆਇਓ, ਇਹਦੇ ਬਿਨਾਂ ਚੜ੍ਹਾਈ ਚੜ੍ਹਨੀ ਬਹੁਤ ਔਖੀ ਆ, ਨਹੀਂ ਤਾਂ ਪੈਰ ਤਿਲਕੀ ਜਾਂਦਾ। ਆ ਬਾਂਸ ਦੀਆਂ ਸੋਟੀਆਂ ਦੇ ਸਹਾਰੇ ਹੀ ਚੜ੍ਹਾਈ ਚੜ੍ਹ ਹੁੰਦੀ ਆ, ਪੈਰ ਨਹੀਂ ਤਿਲਕਦਾ। ਆਹ ਪੁਲ ਤੋਂ ਬਾਅਦ ਦੋ ਤਿੰਨ ਕਿਲੋਮੀਟਰ ਰਹਿ ਗਿਆ ਅੱਗੇ ਗੁਰਦੁਆਰਾ ਸ੍ਰੀ ਗੋਬਿੰਦ ਧਾਮ। ਆ ਇੱਕ ਹੋਰ ਆ ਗਈ ਦੁਕਾਨ ਖੀਰਿਆਂ ਤੇ ਚਾਟ ਦੀ। ਪਾਣੀ ਵੀ ਲੈ ਸਕਦੇ ਆ, ਦਮ ਵੀ ਮਾਰ ਸਕਦੇ ਆ ਬਹਿ ਕੇ। ਦੁਕਾਨਾਂ ਐਵੇਂ ਦੀਆਂ ਤੁਹਾਨੂੰ ਸਿਰੇ ਤੱਕ ਮਿਲੀ ਜਾਣੀਆਂ, ਥੋੜ੍ਹੀ ਥੋੜ੍ਹੀ ਦੂਰੀ ਤੇ ਇੱਕ ਅੱਧੀ ਦੁਕਾਨ ਆ ਜਾਂਦੀ ਆ। ਬਣਾ ਲੈਂਗੇ।
ਆਹ ਟਨਲ ਤਿਆਰ ਹੋ ਰਹੀ ਆ ਬਾਈ, ਥੋੜ੍ਹੇ ਸਾਲਾਂ 'ਚ ਚਾਲੂ ਕਰ ਦੇਣੀ, ਸ਼ਾਇਦ ਸਫ਼ਰ ਹੋਰ ਵੀ ਘੱਟ ਜਾਵੇ। ਹਰਜਿੰਦਰ, ਟਨਲ ਆਏ ਆ ਨਾ। ਆਹ ਚੜ੍ਹਾਈ ਆ ਬਾਈ ਸ੍ਰੀ ਹੇਮਕੁੰਟ ਸਾਹਿਬ ਦੀ, Gobindghat ਤੋਂ ਧਾਮ ਦੇ ਗੋ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਦੇ ਵਿਚਕਾਰ ਵਾਲੀ ਜਿਹੜੀ ਐਵੇਂ ਦੀ। ਉਹ ਆਰਾਮ ਕਰਨ ਲਈ ਬੈਂਚ ਲੱਗੇ ਵੇ ਆ ਸਾਰੇ ਰਸਤੇ ਵਿੱਚ ਬਾਈ, ਥੋੜ੍ਹੀ ਥੋੜ੍ਹੀ ਦੂਰੀ 'ਤੇ ਇੱਕਣਾ ਬੈਂਚ ਲੱਗੇ ਵੇ ਆਰਾਮ ਕਰਨ ਨੂੰ। ਬਾਕੀ ਪਾਣੀ ਦਾ ਪ੍ਰਬੰਧ ਵੀ ਹੈਗਾ, ਝਰਨੇ ਬਹੁਤ ਆ। ਬਾਕੀ ਕਈ ਜਗ੍ਹਾ ਟੂਟੀਆਂ ਪਾਣੀ ਵਾਲੀਆਂ, ਠੰਡਾ ਪਾਣੀ, ਸਾਫ਼ ਪਾਣੀ ਪੀਣ ਲਈ। ਵੀਰ ਜੀ, ਕਿੰਨਾ ਰਹਿ ਗਿਆ ਉੱਪਰ ਜੀ ਕਿਲੋ?
ਚਾਰ ਕਿਲੋਮੀਟਰ ਰਹਿ ਗਏ।
ਅੱਛਾ ਜੀ। ਕਿੰਨਾ ਰਹਿ ਗਿਆ? ਤਾਂ ਤਿੰਨ ਚਾਰ ਕਿਲੋਮੀਟਰ।